ਸਾਡੀ ਵੀਡੀਓ ਬਣ ਗਈ। ਮੈਂ ਬਣਾਈ, ਮੇਰੀ ਬਣਾਈ ਵੀਡੀਓ ਮਗਰੋਂ ਯਾਰ, ਤੁਰਦੇ ਦੀ। ਮਗਰੋਂ ਕਿ ਪਿੱਛੋਂ?
ਨਹੀਂ, ਨਹੀਂ,
ਮਾੜਾ ਜਿਹਾ ਗਾਂਹ ਤੁਰਨਾ।
ਇਹ ਬਾਈ ਨੇ ਮੋਬਾਈਲ ਚੱਕਿਆ, ਇਹ ਭੱਜੂਗਾ ਹੁਣ।
ਯਾਰ, ਬੋਲਣਾ ਵਿੱਚ ਯਾਰ, ਬੋਲਣਾ ਤਾਂ ਕੱਟਣੀ ਪੈਣੀ ਆਵਾਜ਼।
ਬੜਾ ਸੌਖੇ ਦਾ ਨਾ, ਬਾਕੀ ਬੱਚੇ ਪੂਰੇ ਬੱਚੇ।
ਗਾਂਹ ਕਰ, ਮੋਬਾਈਲ ਪਛਾਣ ਕਰ ਲਈ ਇੰਜ। ਹੁਣ ਨਾ ਤੂੰ ਗਾਂਹ ਤੁਰਿਆ ਇੰਜ ਤੇ ਮੋਬਾਈਲ ਇੰਜ ਕਰ ਲਈ। ਇੰਜ ਪਛਾਣ ਨੂੰ। ਐਂ ਕਰ ਲਈ। ਇੱਥੇ ਫੜ ਲਾ ਮੋਬਾਈਲ ਇੰਜ ਕਰ। ਇੱਥੇ ਫੜ ਲਾ, ਹਾਂ, ਪਛਾਣ ਹੋ ਜਾਣਾ ਇੰਜ ਮੋਬਾਈਲ, ਹਾਂ। ਆਲੂ ਕਿੱਡੇ ਵਧੀਆ ਪਏ। ਤੂੰ ਆ ਜਾ, ਤੂੰ ਤਾਂ ਖੜਦਾ ਯਾਰ, ਤੂੰ ਆ ਜਾ। ਮੈਂ ਨਹੀਂ ਕਰਦਾ। ਕੇਲੇ ਕਿੱਡੇ ਵਧੀਆ ਪਏ ਆ। ਚੱਲ ਬਸ, ਬਸ। ਮੈਂ ਕੇਲੇ ਕਿੱਡੇ ਵਧੀਆ ਪਏ।